प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਮਰੀਜ਼ਾਂ ਦੇ ਮਸੀਹਾ ਜਾਣੇ ਜਾਂਦੇ ਦੀਪ ਹਸਪਤਾਲ ਗਿੱਦੜਬਾਹਾ ਦੇ ਸੰਚਾਲਕ ਐਮਡੀ ਡਾਕਟਰ ਰਾਜੀਵ ਜੈਨ ਵੱਲੋਂ ਅੱਜ ਹਸਪਤਾਲ ਦੇ 2 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ 21 ਅਪ੍ਰੈਲ ਤੋਂ 6 ਮਈ 2025 ਤੱਕ ਹਸਪਤਾਲ ਵਿਖੇ ਮਹਿਲਾਵਾਂ ਦੇ ਹਰ ਤਰ੍ਹਾਂ ਦੇ ਰੋਗਾਂ ਦਾ 15 ਰੋਜ਼ਾ ਮੁਫਤ ਜਾਂਚ ਕੈਂਪ ਲਾਇਆ ਗਿਆ, ਜਿਸ ਮੌਕੇ ਅਗਰਵਾਲ ਪੀਰਖਾਨਾ ਦੇ ਸਰਪ੍ਰਸਤ ਬਾਬਾ ਰੋਲੂ ਰਾਮ ਜੀ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਿਨ੍ਹਾਂ ਦਾ ਡਾਕਟਰ ਰਾਜੀਵ ਜੈਨ, ਡਾਕਟਰ ਮੋਨਿਕਾ ਗਰਗ ਅਤੇ ਸਟਾਫ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਜਿਸ ਉਪਰੰਤ ਮੁੱਖ ਮਹਿਮਾਨ ਬਾਬਾ ਰੁਲਦੂ ਰਾਮ ਜੀ ਨੇ ਰਿਬਨ ਕੱਟ ਕੇ ਕੈਂਪ ਦਾ ਰਸਮੀ ਉਦਘਾਟਨ ਕੀਤਾ। ਇਸ ਮੌਕੇ ਮਹਿਲਾਵਾਂ ਦੇ ਰੋਗਾਂ ਦੇ ਮਾਹਰ ਡਾਕਟਰ ਮੋਨਾ ਰਾਣੀ ਨੇ ਮਾਹਵਾਰੀ ਗੜਬੜੀ, ਬਾਂਝਪਨ ਅਤੇ ਕਮਜ਼ੋਰੀ ਆਦਿ ਨਾਲ ਪੀੜਿਤ ਮਹਿਲਾਵਾਂ ਦੀ ਮੁਫਤ ਜਾਂਚ ਕੀਤੀ, ਜਦੋਂ ਕਿ ਵੱਡੇ ਡਿਸਕਾਊਂਟ ਨਾਲ ਟੈਸਟ ਅਤੇ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰ ਰਾਜੀਵ ਜੈਨ ਨੇ ਦੱਸਿਆ ਕਿ ਦੀਪ ਹਸਪਤਾਲ ਦੇ 2 ਸਾਲ ਪੂਰੇ ਹੋਣ ਤੇ 15 ਰੋਜ਼ਾ ਮਹਿਲਾਵਾਂ ਦੇ ਰੋਗਾਂ ਦੇ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੀ ਖਾਸ ਜ਼ਰੂਰਤ ਸੀ, ਕਿਉਂਕਿ ਮਹਿਲਾਵਾਂ ਨੂੰ ਆਪਣਾ ਇਲਾਜ ਕਰਾਉਣ ਲਈ ਬਾਹਰਲੇ ਸ਼ਹਿਰਾਂ ਵਿੱਚ ਜਾਣਾ ਪੈਂਦਾ ਸੀ। ਉਹਨਾਂ ਕਿਹਾ ਕਿ ਮਹਿਲਾਵਾਂ ਨੂੰ ਹੁਣ ਬਾਹਰ ਜਾਣ ਦੀ ਲੋੜ ਨਹੀਂ, ਕਿਉਂਕਿ ਡਾਕਟਰ ਮੋਨਾ ਰੋਜ਼ਾਨਾ ਸਵੇਰੇ 10 ਵਜੇ ਤੋਂ 2 ਵਜੇ ਤੱਕ ਅਤੇ ਸ਼ਾਮ 6 ਵਜੇ ਤੋਂ 8 ਵਜੇ ਤੱਕ ਦੀਪ ਹਸਪਤਾਲ ਵਿਖੇ ਪੱਕੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਇਸ ਮੌਕੇ ਮਹਿਲਾ ਰੋਗਾਂ ਦੇ ਮਾਹਰ ਡਾਕਟਰ ਮੋਨਾ ਰਾਣੀ ਨੇ ਮਹਿਲਾਵਾਂ ਦੇ ਰੋਗਾਂ ਸੰਬੰਧੀ ਅਤੇ ਇਲਾਜ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਡਾਕਟਰ ਰਾਜੀਵ ਜੈਨ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਉਮੀਦ ਐਨਜੀਓ ਦੇ ਪ੍ਰਧਾਨ ਐਡਵੋਕੇਟ ਨਾਰਾਇਣ ਸਿੰਗਲਾ ਨੇ ਡਾਕਟਰ ਰਾਜੀਵ ਜੈਨ ਦੀਆਂ ਪ੍ਰਾਪਤੀਆਂ ਅਤੇ ਦੀਪ ਹਸਪਤਾਲ ਦੇ ਸੁਚੱਜੇ ਪ੍ਰਬੰਧਾਂ ਦੀ ਜਾਣਕਾਰੀ ਦਿੰਦੇ ਉਹਨਾਂ ਨੂੰ ਵਧਾਈ ਦਿੱਤੀ। ਅੰਤ ਵਿੱਚ ਡਾਕਟਰ ਰਾਜੀਵ ਜੈਨ, ਡਾਕਟਰ ਮੋਨਿਕਾ ਜੈਨ ਅਤੇ ਸਟਾਫ ਵੱਲੋਂ ਮੁੱਖ ਮਹਿਮਾਨ ਬਾਬਾ ਰੁਲਦੂ ਰਾਮ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਅਤੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ।
ਡਾਕਟਰ ਸਾਹਿਬ, ਅੱਜ ਔਰਤਾਂ ਦੇ ਰੋਗਾਂ ਦੇ ਕੈਂਪ ਲਾਇਆ 15 ਦਿਨਾਂ ਵਾਸਤੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅੱਜ ਸਾਡੇ ਹਸਪਤਾਲ ਦੇ 2 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਅਸੀਂ ਇੱਕ ਗਾਇਨੀ ਦਾ ਮੈਗਾ ਕੈਂਪ ਲਾਇਆ। ਇਹਦੇ ਵਿੱਚ ਮਰੀਜ਼ਾਂ ਦਾ ਚੈੱਕਅਪ ਬਿਲਕੁਲ ਫ੍ਰੀ ਹੈ, ਟੈਸਟਾਂ ਤੇ ਦਵਾਈਆਂ ਤੇ ਅਸੀਂ ਡਿਸਕਾਊਂਟ ਦੇ ਰਹੇ ਹਾਂ। ਸਾਡੀ ਮੰਡੀ ਦੇ ਵਿੱਚ ਕਾਫੀ ਟਾਈਮ ਤੋਂ ਚੰਗੇ ਗਾਇਨਾਕੋਲੋਜਿਸਟ ਦੀ ਬੜੀ ਜ਼ਰੂਰਤ ਸੀ, ਲੋਕਾਂ ਨੂੰ ਬਠਿੰਡੇ ਜਾਣਾ ਪੈਂਦਾ ਸੀਗਾ। ਸਾਡੇ ਨਾਲ ਹੁਣੇ ਰੀਸੈਂਟਲੀ ਡਾਕਟਰ ਮੋਨਾ ਗਾਇਨਾਕੋਲੋਜਿਸਟ ਜੁਆਇਨ ਕੀਤੇ ਆ। ਉਹਨਾਂ ਨੇ ਆਪਦੀ ਪੜ੍ਹਾਈ ਦੇਸ਼ ਦੇ ਬੜੇ ਚੰਗੇ ਇੰਸਟੀਚਿਊਟ ਤੋਂ ਕੀਤੀ ਹੋਈ ਹੈ, ਲੇਡੀ ਹਾਰਡਿੰਗ ਮੈਡੀਕਲ ਕਾਲਜ। ਬਾਕੀ ਤੁਹਾਨੂੰ ਕੈਂਪ ਬਾਰੇ ਡਿਟੇਲ ਚ ਡਾਕਟਰ ਮੋਨਾ ਦੱਸਣਗੇ।
ਮੋਨਾ। ਤੇ ਜਿਹੜਾ ਅੱਜ ਕੈਂਪ ਲਾਇਆ ਹੈ, ਤੁਸੀਂ ਮਰੀਜ਼ ਚੈੱਕ ਕਰ ਰਹੇ ਹੋ, ਮਹਿਲਾਵਾਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ doctor Mona, consultant obstetrics and gynecology, ex senior resident doctor, Lady Hardinge Medical College, New Delhi। ਹੁਣ ਮੈਂ ਦੀਪ ਹਸਪੀਟਲ ਗਿੱਦੜਬਾਹਾ ਦੇ ਵਿੱਚ ਆ ਗਈ ਹਾਂ ਐਜ਼ ਅ ਗਾਇਨੋਕੋਲੋਜਿਸਟ। ਤਾਂ ਗਿੱਦੜਬਾਹਾ ਦੀ ਜੋ ਵੀ ਔਰਤਾਂ ਜਾਂ ਆਸੇ-ਪਾਸੇ ਪਿੰਡਾਂ ਦੀ ਜੋ ਵੀ ਔਰਤਾਂ ਹਨ, ਜਿਨ੍ਹਾਂ ਨੂੰ ਕੁਝ ਵੀ ਪ੍ਰੋਬਲਮ ਹੈ ਗਾਇਨੋਕੋਲੋਜੀ ਦੇ ਰਿਲੇਟਡ ਜਾਂ ਪ੍ਰੈਗਨੈਂਸੀ ਦੇ ਰਿਲੇਟਡ, ਉਹ ਇਸ ਕੈਂਪ ਦੇ ਵਿੱਚ ਆਉਣ ਤੇ ਆਪਣੀ ਜੋ ਵੀ ਹੈ ਦਿੱਕਤ, ਉਹ ਉਹਨਾਂ ਦਾ ਇਲਾਜ ਕਰਵਾਉਣ। ਇਹ 15 ਦਿਨਾਂ ਦਾ ਕੈਂਪ ਹੈ, ਜੋ ਕਿ ਅੱਜ 21 ਅਪ੍ਰੈਲ ਤੋਂ ਲੈ ਕੇ ਤੇ 6 ਮਈ ਦੇ ਤੱਕ ਐਵੇਂ ਦੀ ਸਾਰੀ ਸੁਵਿਧਾਵਾਂ ਹੈ, ਕੋਈ OPD fees ਨਹੀਂ ਲੱਗੇਗੀ। ਤੇ ਉਹਦੇ ਨਾਲ ਨਾਲ ਜਿਹੜੇ ਟੈਸਟ ਨੇ ਤੇ ਜਿਹੜੀ ਦਵਾਈਆਂ ਨੇ, ਉਹਦੇ ਉੱਪਰ ਵੀ ਸਪੈਸ਼ਲ ਛੂਟ ਹੈ 30%। ਤੇ ਪਲੀਜ਼ ਜਿਨ੍ਹਾਂ ਨੂੰ ਵੀ ਬਾਂਝਪਨ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਬੱਚੇਦਾਨੀ ਦੇ ਵਿੱਚ ਰਸੌਲੀਆਂ ਹੋ ਗਈਆਂ ਹਨ ਜਾਂ ਮਾਹਵਾਰੀ ਦੀ ਸਮੱਸਿਆ ਹੈ ਜਾਂ PCOD ਦੀ ਸਮੱਸਿਆ ਹੈ, ਜਾਂ ਫਿਰ ਜਿਹੜੀਆਂ ਔਰਤਾਂ ਪ੍ਰੈਗਨੈਂਟ ਨੇ, ਰੂਟੀਨ ਚੈੱਕਅਪ ਕਰਵਾਉਣਾ ਚਾਹੁੰਦੀਆਂ ਹਨ, ਜਾਂ ਜਿਨ੍ਹਾਂ ਦਾ ਸਿਜ਼ੇਰੀਅਨ ਸੈਕਸ਼ਨ ਜਾਂ ਨਾਰਮਲ ਡਿਲੀਵਰੀ ਹੋਣੀ ਹੈ, ਤਾਂ ਉਹ ਇਸ ਕੈਂਪ ਦੇ ਵਿੱਚ, ਇਸ ਕੈਂਪ ਦਾ ਆ ਕੇ ਫਾਇਦਾ ਉਠਾਓ ਤੇ ਉਹਨਾਂ ਦਾ ਪ੍ਰੋਪਰ ਚੈੱਕਅਪ ਕੀਤਾ ਜਾਵੇਗਾ। ਤੇ ਟਾਈਮਿੰਗ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਮੈਂ ਸਵੇਰੇ 10 ਤੋਂ ਲੈ ਕੇ 2 ਵਜੇ ਤੱਕ ਤੇ ਸ਼ਾਮ ਨੂੰ 6 ਵਜੇ ਤੋਂ ਲੈ ਕੇ 8 ਵਜੇ ਤੱਕ, ਤੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਹੈ ਉਹਦੇ ਵਿੱਚ ਮੈਂ 24 ਆਵਰਸ ਅਵੇਲੇਬਲ ਹਾਂ। ਤਾਂ ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਇਸ ਕੈਂਪ 'ਚ ਆਓ ਤੇ ਆਪਣਾ ਜਿਹੜਾ ਇਸ ਕੈਂਪ ਦਾ ਹੈਗਾ ਫਾਇਦਾ ਜ਼ਰੂਰ ਉਠਾਓ।
ਕੈਂਪ ਦੌਰਾਨ ਵੀ ਇਹ ਟਾਈਮ ਰਹੇਗਾ?
ਹਾਂਜੀ, ਉਹਦੇ ਵਿੱਚ ਇਹ ਹੈ ਕਿ ਜੇ ਕੈਂਪ ਦੇ ਦੌਰਾਨ ਜ਼ਿਆਦਾ ਰਸ਼ ਹੋ ਜਾਂਦਾ ਹੈ ਤਾਂ ਕੋਈ ਗੱਲ ਨਹੀਂ, ਮੈਂ 10 ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ, ਉਸ ਤੋਂ ਬਾਅਦ ਵੀ ਅਸੀਂ ਕੰਮ ਕਰਨ ਨੂੰ ਰੈਡੀ ਹਾਂ।
ਸਿੰਗਲਾ ਸਾਹਿਬ, ਮਰੀਜ਼ਾਂ ਦੇ ਮਸੀਹਾ, ਜਾਣੇ ਜਾਣ ਵਾਲੇ ਡਾਕਟਰ ਰਾਜੀਵ ਜੈਨ ਜੀ ਨੇ ਅੱਜ 15 ਦਿਨਾਂ ਵਾਸਤੇ ਕੈਂਪ ਲਾਇਆ ਹੈਗਾ, ਗਾਇਨੀ ਕੈਂਪ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਸਾਡੀ ਬੇਟੀ, ਗਿੱਦੜਬਾਹਾ ਦੀ ਬੇਟੀ ਡਾਕਟਰ ਮੋਨਾ, ਜਿਨ੍ਹਾਂ ਨੇ ਆਪਦੀ ਮੁੱਢਲੀ ਵਿੱਦਿਆ ਸਰਕਾਰੀ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਤੋਂ ਸ਼ੁਰੂ ਹੋ ਕੇ ਜਿਹੜੇ ਇੰਡੀਆ ਦੇ ਟੌਪ ਮੋਸਟ ਹਸਪੀਟਲ ਹੈ, ਉੱਥੇ ਇਹਨਾਂ ਨੇ ਆਪਦੀਆਂ ਸੇਵਾਵਾਂ ਦਿੱਤੀਆਂ। ਦੂਸਰੀ ਸਾਡੇ ਲਈ ਮਾਣ ਵਾਲੀ ਗੱਲ ਇਹ ਹੈ ਵੀ ਡਾਕਟਰ ਰਾਜੀਵ ਜੈਨ, ਦੀਪ ਹਸਪੀਟਲ, ਜਿਨ੍ਹਾਂ ਨੇ ਕਰੋਨਾ ਕਾਲ 'ਚ, ਡੇਂਗੂ ਕਾਲ 'ਚ ਦਿਨ ਰਾਤ ਸੇਵਾਵਾਂ ਦਿੱਤੀਆਂ। ਉਹਨਾਂ ਨੇ ਗਿੱਦੜਬਾਹਾ ਦੀ ਮੰਡੀ ਦੀ ਜਿਹੜੀ ਮੇਨ ਸਮੱਸਿਆ ਸੀ ਔਰਤਾਂ ਦੇ ਰੋਗਾਂ ਦੇ, ਇੱਥੇ ਕੋਈ ਮਾਹਰ ਡਾਕਟਰ ਹੈ ਨਹੀਂ ਸੀ। ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਅਕਸਰ ਸਾਨੂੰ ਵੀ ਫੋਨ ਆਉਂਦੇ ਸੀ, ਅਸੀਂ ਐਂਬੂਲੈਂਸ ਭੇਜਦੇ ਸੀ, ਬਠਿੰਡੇ ਜਾਣਾ ਪੈਂਦਾ ਸੀ। ਅੱਜ ਸਾਡੀ ਮੰਡੀ ਦੀ, ਸਾਡੇ ਆਲੇ ਦੁਆਲੇ ਦੇ ਪਿੰਡਾਂ ਦੀ ਇਹ ਸਮੱਸਿਆ ਸੋਲਵ ਹੋ ਗਈ। ਸਾਡੀ ਬੇਟੀ ਸਾਡੇ ਹਸਪਤਾਲ 'ਚ ਆ ਗਈ। ਡਾਕਟਰ ਜੈਨ ਵੀ ਸਾਡੇ ਭਰਾ ਹੈ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਅੱਜ ਇਸ ਹਸਪਤਾਲ ਨੂੰ 2 ਸਾਲ ਹੋ ਗਏ ਤੇ ਜੋ 15 ਦਿਨਾਂ ਦਾ ਕੈਂਪ ਲੱਗਿਆ ਹੈ, ਉਹ ਵੀ ਇੱਕ ਬਹੁਤ ਵਧੀਆ ਸਾਬਤ ਹੋਊਗਾ ਲੇਡੀਜ਼ ਵਾਸਤੇ। ਕਿਸੇ ਵੀ ਭੈਣ ਨੂੰ ਕੋਈ ਲੋੜ ਪੈਂਦੀ ਹੈ ਔਰਤਾਂ ਦੇ ਰੋਗਾਂ ਦੇ ਸੰਬੰਧੀ, ਤਾਂ ਉਹ ਬੇਝਿਜਕ ਹੋ ਕੇ ਇਸ ਹਸਪੀਟਲ ਚ ਆਉਣ, 24 ਘੰਟੇ ਸੇਵਾਵਾਂ ਮਿਲਣਗੀਆਂ। ਉਹ ਦਿਨ ਦੂਰ ਨਹੀਂ ਜਦੋਂ ਦੀਪ ਹਸਪੀਟਲ ਇੱਕ ਇੰਡੀਆ ਦਾ ਨੰਬਰ 1 ਹਸਪੀਟਲ ਬਣ ਜਾਊਗਾ। ਮੈਂ ਡਾਕਟਰ ਜੈਨ ਦਾ, ਸਾਡੀ ਛੋਟੀ ਭੈਣ ਡਾਕਟਰ ਮੋਨਿਕਾ ਦਾ, ਮੋਨਾ ਡਾਕਟਰ ਸਾਡੀ ਬੇਟੀ ਹੈ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੀ ਮੰਡੀ ਦੇ ਲੋਕਾਂ ਨੂੰ ਵਧੀਆ ਇਲਾਜ ਦਿੱਤਾ।
ਮਰੀਜ਼ਾਂ ਨੂੰ ਕੀ ਸੁਨੇਹਾ ਦਿੰਦੇ?
ਮਰੀਜ਼ਾਂ ਨੂੰ ਸੁਨੇਹਾ ਇਹੀ ਦਿੰਦਾ ਜੀ ਵੀ ਆਪਦਾ ਸਟੇਟਸ ਸਿੰਬਲ ਸਮਝਦੇ ਹੋਏ ਬਾਹਰ ਨਾ ਜਾਓ, ਇੱਥੇ ਆਓ। ਸਮੇਂ ਦੀ ਵੀ ਬਚਤ ਹੈ ਔਰ ਪੈਸੇ ਦੀ ਵੀ ਬਚਤ ਹੈ, ਵਧੀਆ ਇਲਾਜ ਮਿਲੂਗਾ।
गिद्दड़बाहा से पत्रकार गोविंद गुप्ता की रिपोर्ट।